ਖਬਰ ਹੁਸ਼ਿਆਰਪੁਰ ਟਾਂਡਾ ਮਾਰਗ ਤੇ ਸਥਿਤ ਸ਼ੇਰਪੁਰ ਗਲਿੰਡ ਤੋਂ ਹੈ, ਜਿੱਥੇ ਬੀਤੀ ਦੇਰ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਘਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰ ਘਰ ਦੇ ਵਿਹੜੇ ਵਿੱਚ ਸੁੱਤੇ ਹੋਏ ਪਰਿਵਾਰ ਵੱਲੋਂ ਚੋਰਾਂ ਦੀ ਇਸ ਹਰਕਤ ਦੀ ਭਿਣਕ ਤੱਕ ਨਹੀਂ ਪਈ ਅਤੇ ਪਰਿਵਾਰ ਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਰਾਤ ਕਰੀਬ ਦੋ ਵਜੇ ਪਰਿਵਾਰ ਘਰ ਅੰਦਰ ਦਾਖਲ ਹੋਣ ਲੱਗਿਆ ਤਾਂ ਅੰਦਰਲੇ ਸਾਰੇ ਦਰਵਾਜ਼ੇ ਅੰਦਰੋਂ ਬੰਦ ਸਨ ਤੇ ਸਾਰਿਆਂ ਨੂੰ ਅੰਦਰੋਂ ਕੁੰਡਾ ਲੱਗਾ ਹੋਇਆ ਸੀ ਤੇ ਜਦੋਂ ਤੱਕ ਪਰਿਵਾਰ ਵੱਲੋਂ ਰੌਲਾ ਪਾਇਆ ਗਿਆ ਉਦੋਂ ਤੱਕ ਚੋਰ ਚੋਰੀ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਸਨ। ਤੇ ਪਰਿਵਾਰ ਮੁਤਾਬਕ ਚੋਰ ਘਰ ਵਿੱਚੋਂ ਪੱਚੀ ਤੋਲੇ ਸੋਨੇ ਦੇ ਗਹਿਣੇ ਅਤੇ ਨੱਬੇ ਹਜ਼ਾਰ ਦੀ ਨਕਦੀ ਤੇ ਕੁਝ ਵਿਦੇਸ਼ੀ ਕਰੰਸੀ ਸਮੇਤ ਕੱਪੜੇ ਤੱਕ ਲੈ ਗਏ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਬੁੱਲੋਵਾਲ ਦੇ ਪੁਲਿਸ ਅਧਿਕਾਰੀ ਵੀ ਮੌਕਾ ਦੇਖਣ ਪਹੁੰਚੇ ਤੇ ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਦਿਲਬਾਗ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਨਾਲ ਘਰ ਦੇ ਵਿਹੜੇ ਵਿੱਚ ਸੁੱਤੇ ਹੋਏ ਸਨ ਅਤੇ ਉਹਨਾਂ ਦਾ ਬੇਟਾ ਘਰ ਸਾਹਮਣੇ ਮੌਜੂਦ ਗੁਰੂ ਘਰ ਵਿੱਚ ਸਮਾਗਮ ਦੀਆਂ ਤਿਆਰੀਆਂ ਨੂੰ ਲੈ ਕੇ ਸੇਵਾ ਨਿਭਾ ਰਿਹਾ ਸੀ ਅਤੇ ਜਦੋਂ ਰਾਤ ਕਰੀਬ ਦੋ ਵਜੇ ਉਹ ਉੱਠੇ ਤਾਂ ਘਰ ਦੇ ਦਰਵਾਜ਼ੇ ਅੰਦਰੋਂ ਬੰਦ ਸਨ ਤੇ ਜਦੋਂ ਉਹਨਾਂ ਵੱਲੋਂ ਰੌਲਾ ਪਾਇਆ ਗਿਆ ਤਾਂ ਪਿੰਡ ਵਾਸੀ ਇਕੱਤਰ ਹੋਏ ਤਾਂ ਦੇਖਿਆ ਕਿ ਕ- ਚੋਰ ਘਰ ਦੇ ਪਿਛਲੇ ਪਾਸਿਓਂ ਕੰਧ ਟੱਪ ਕੇ ਕਮਰੇ ਦੀ ਗ੍ਰਿਲ ਤੋੜ ਕੇ ਅੰਦਰ ਦਾਖਲ ਹੋਏ ਤੇ ਘਰ ਦਾ ਸਾਰਾ ਸਮਾਨ ਫਰੋਲ ਮਾਰਿਆ ਤੇ ਘਰ ਵਿੱਚੋਂ ਪੱਚੀ ਤੋਲੇ ਦੇ ਗਹਿਣੇ ਤੇ ਨੱਬੇ ਹਜ਼ਾਰ ਦੀ ਨਕਦੀ ਅਤੇ ਵਿਦੇਸ਼ੀ ਕਰੰਸੀ ਲੈ ਕੇ ਫਰਾਰ ਹੋ ਗਏ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਇਨਸਾਫ ਦੀ ਗੁਹਾਰ ਲਾਉਂਦਿਆਂ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਹੁਸ਼ਿਆਰਪੁਰ ਤੋਂ GBC UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਦਿਲਬਾਗ ਸਿੰਘ, ਸ਼ੇਰਪੁਰ ਪਿੰਡ ਜੀ।
ਕੀ ਵਾਰਦਾਤ ਹੋਈ ਹੈ ਅੱਜ?
ਵਾਰਦਾਤ ਇਹ ਹੋਈ ਹੈ ਜੀ ਵੀ ਗਿਆਰਾਂ ਵਜੇ ਅਸੀਂ ਆਏ ਗੁਰਦੁਆਰਾ ਸਾਹਿਬ ਤੋਂ ਤੇ ਆਣ ਕੇ ਅਸੀਂ ਅੰਦਰੋਂ ਬਿਸਤਰੇ ਵੀ ਕੱਢੇ ਆ, ਦੁੱਧ ਵੀ ਪੀਤਾ ਤੇ ਉਹ ਤੋਂ ਬਾਅਦ ਅਸੀਂ ਬਾਹਰ ਲੰਮੇ ਪੈ ਗਏ ਆ ਤੇ ਕਿਤੇ ਅੱਖ ਲੱਗ ਗਏ ਘੰਟਾ ਦੋ ਘੰਟੇ, ਤਾਂ ਦੋ ਵਜੇ ਉੱਠੇ ਤਾਂ ਸਾਨੂੰ ਅੰਦਰ ਐਂਟਰੀ ਨਹੀਂ ਮਿਲੀ, ਅੰਦਰੋਂ ਦਰਵਾਜ਼ੇ ਲੱਗੇ ਹੋਏ ਸੀ ਸਾਰੇ। ਤੇ ਉਹ ਤੋਂ ਬਾਅਦ ਅਸੀਂ ਆਲੇ ਦੁਆਲੇ ਟੈਲੀਫੋਨ ਕਰਕੇ ਬੰਦਿਆਂ ਨੂੰ ਲਿਆਂਦਾ, ਸੱਦਿਆ ਤੇ ਪੌੜੀ ਲਾ ਕੇ ਇੱਧਰ ਥੱਲੇ ਦੇਖਿਆ ਤਾਂ ਇੱਧਰ ਉਹ ਤਾਕੀ ਪੱਟੀ ਹੋਈ ਸੀ ਸਾਡੀ। ਤੇ ਇੱਥੋਂ ਦੇ ਅੰਦਰ ਵੜ ਕੇ ਅੰਦਰੋਂ ਲੋਕ ਜਿਹੜੇ ਖੋਲ੍ਹੇ ਅਸੀਂ, ਲੋਕ ਹੀ ਲਾਏ ਸੀ, ਕੁੰਡੀਆਂ ਲਾਈਆਂ ਸੀ ਚੰਗੀ ਤਰ੍ਹਾਂ। ਤੇ ਜਿਹੜੇ ਅਸੀਂ ਆਣ ਕੇ ਖੋਲ੍ਹੀਆਂ, ਖੋਲ੍ਹ ਕੇ ਅੰਦਰ ਦੇਖਿਆ ਤਾਂ ਸਾਰਾ ਕੁਝ ਫਰੋਲਿਆ ਹੋਇਆ ਸੀਗਾ ਜੀ।
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਤੁਸੀਂ ਦੇਖ ਲਓ ਵੀ ਚਾਲੀ ਕੁ ਲੱਖ ਪੰਜਾਹ ਲੱਖ ਤੇ ਗੇੜ 'ਚ ਹੋਣਾ ਹੀ ਆ ਜੀ ਸਾਰਾ। ਇਹ ਗਹਿਣੇ ਗੱਟੇ ਲੈ ਗਏ ਸਾਰੇ ਜੀ ਤੇ ਨੱਬੇ ਕੁ ਹਜ਼ਾਰ ਨਗਦ ਸੀਗਾ, ਕੁਛ ਆ ਮੁੰਡੇ ਦੇ ਬਾਹਰੋਂ ਆਇਆ ਸੀਗਾ ਤੇ ਉਹਦੇ ਕੋਲ ਦਿਨਾਰ ਸੀਗੇ ਵੀਹ ਪੱਚੀ।
ਕਿੰਨੇ ਤੋਲੇ ਗਹਿਣੇ ਸਨ?
ਗਹਿਣੇ ਪੱਚੀ ਕੁ ਤੋਲੇ ਤੋਂ ਸਮਥਿੰਗ ਹੀ ਹੋਊਗੇ, ਵੱਧ ਹੀ ਹੋਣਗੇ, ਘੱਟ ਤਾਂ ਨਹੀਂ ਹੋਣਗੇ। ਇੰਨੇ ਕੁ ਅੰਦਾਜ਼ਾ ਹੀ ਅਸੀਂ ਲਿਖਾਇਆ ਜੀ ਵੀ ਹੁਣ ਕਿਹੜਾ ਇੰਨਾ ਚਿਰਾਂ ਚੇਤਾ। ਵਿਆਹ ਜਦੋਂ ਦੇ ਹੋਏ ਆ ਵਹੁਟੀਆਂ ਦੇ ਘਰ ਦੇ ਆ, ਸਾਡੇ ਇੱਧਰੋਂ ਪੇਕਿਆਂ ਦੇ ਵੀ ਤਾਂ ਸਹੁਰਿਆਂ ਦੇ ਵੀ ਸਾਰਾ ਕੁਝ ਸੈੱਟ ਸੁੱਟ ਜਿੰਨੇ ਸੀਗੇ ਸਾਰੇ ਇਹਨਾਂ ਕੋਲੇ ਸੀਗੇ, ਅੰਦਰ ਹੀ ਰੱਖੇ ਹੋਏ ਸੀਗੇ ਸਭ।
ਤੇ ਸਾਰਾ ਹੀ ਸੋਨਾ ਲੈ ਗਏ ਜੀ?
ਸਾਰਾ ਹੀ, ਇੱਕ ਨਿੱਕਾ ਨਿੱਕੇ ਪੈਸੇ ਦਾ ਨਹੀਂ, ਰੁਪਈਏ ਤੱਕ ਨਹੀਂ ਬਟੂਆਂ 'ਚ ਛੱਡਿਆ ਜੀ।
ਹਾਂਜੀ।
ਸੀਸੀਟੀਵੀ ਕੈਮਰੇ ਲੱਗੇ ਹੋਏ?
ਨਹੀਂ ਜੀ, ਕੈਮਰੇ ਨਹੀਂ।
ਚੋਰ ਕਿਹੜੇ ਪਾਸਿਓਂ ਆਏ?
ਇਹ ਪਿੱਛੇ ਦੀ ਆਏ ਜੀ, ਪਿੱਛੇ ਦੀ ਆਏ ਆ। ਕੰਧ ਦਸ ਗਿਆਰਾਂ ਫੁੱਟ ਆ, ਦਸ ਗਿਆਰਾਂ ਫੁੱਟ ਕੰਧ ਟੱਪ ਕੇ ਤਾਂ ਅੰਦਰ ਐਂਟਰੀ ਕਰਕੇ ਤਾਂ ਅੰਦਰੋਂ ਤਾਕੀਆਂ ਪੱਟ ਕੇ ਤਾਂ ਵਿੱਚ ਵੜੇ ਆ ਜੀ।
ਥਾਣਾ ਕਿਹੜਾ ਲੱਗਦਾ ਤੁਹਾਨੂੰ?
ਥਾਣਾ ਬੱਲੋਵਾਲ ਲੱਗਦਾ ਜੀ।
ਤੇ ਪੁਲਿਸ ਆਈ ਸੀ ਮੌਕਾ ਦੇਖਣ?
ਹਾਂਜੀ, ਮੌਕੇ ਪੁਲਿਸ ਆਈ ਆ ਜੀ, ਲਿਖ ਕੇ ਲੈ ਗਏ ਆ ਉਹ ਤੇ ਹੁਣ ਕਾਰਵਾਈ ਕਰੂਗੇ ਜਿੱਦਾਂ ਵੀ ਹੁਣ।
ਕੀ ਮੰਗ ਕਰਦੇ ਹੋ ਹੁਣ?
ਪੁਲਿਸ ਤੋਂ ਇਹੀ ਮੰਗ ਕਰਦੇ ਆ ਵੀ ਉਹਨਾਂ ਨੂੰ ਫੜਿਆ ਜਾਵੇ, ਫੜ ਕੇ ਤਾਂ ਜਿਹੜਾ ਸਾਡਾ ਸਮਾਨ ਬਰਾਮਦ ਕੀਤਾ ਜਾਵੇ ਉਹਨਾਂ ਤੋਂ।
ਘਰ ਦੇ ਵਿੱਚ ਕੌਣ ਕੌਣ ਰਹਿੰਦਾ ਜੀ?
ਘਰ ਦੇ ਵਿੱਚ ਅਸੀਂ, ਮੈਂ ਤਾਂ ਘਰ ਵਾਲੀ ਆ ਜੀ ਤੇ ਮੁੰਡਾ ਆ। ਹੁਣ ਨੂੰਹ ਪੁੱਤ ਵੀ ਆ, ਨੂੰਹ ਵੀ ਆ ਗਈ ਆ ਬੱਚੇ ਲੈ ਕੇ।
ਠੀਕ ਹੈ, ਜਦੋਂ ਰਾਤ ਚੋਰੀ ਹੋਈ ਤਾਂ ਉਸ ਵਕਤ ਤੁਸੀਂ ਕਿੱਥੇ ਸੀਗੇ ਘਰ?
ਅਸੀਂ ਬਾਹਰ ਅਮ, ਵਿਹੜੇ 'ਚ ਲੰਮੇ ਪਏ ਸੀਗੇ ਜੀ।
ਤੇ ਮੁੰਡਾ ਤੁਹਾਡਾ ਕਿੱਥੇ ਸੀਗਾ ਜੀ?
ਮੁੰਡਾ ਗੁਰਦੁਆਰਾ ਸਾਹਿਬ ਸੀ।
ਠੀਕ ਹੈ ਜੀ, ਗੁਰਪੁਰਬ ਦੀ ਤਿਆਰੀਆਂ ਕਰ ਰਹੇ ਸੀ?
ਹਾਂਜੀ, ਗੁਰਪੁਰਬ ਦੀਆਂ ਤਿਆਰੀਆਂ ਜੀ। ਕ- ਅੱਜ ਪਾਠ ਪਿਆ, ਭੋਗ ਪੈਣਾ ਜੀ, ਪਰਸੋਂ ਦਾ ਅਖੰਡ ਪਾਠ ਸਾਹਿਬ ਰੱਖਿਆ ਸੀ ਤੇ ਉੱਥੇ ਸੇਵਾ ਕਰਦੇ ਸੀ। ਗਿਆਰਾਂ ਵਜੇ ਤਾਂ ਅਸੀਂ ਆਏ ਆ ਘਰ।
ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਇਦਾਂ ਤਾਂ ਹੁਣ ਕੋਈ ਨਹੀਂ ਹੈਗੀ ਜੀ, ਸ਼ੱਕ ਤਾਂ ਬਸ ਸਿਰਫ ਇਹੀ ਆ ਵੀ ਰੰਗ ਵਾਲੇ ਜਿਹੜੇ ਆ ਉਹੀ ਸਾਡੇ ਇੱਥੇ ਅੰਦਰ ਬੜੇ ਬੁੜੇ ਆ, ਉਹ ਰੰਗ ਹੀ ਕੀਤਾ ਉਹਨਾਂ ਨੇ। ਤਾਂ ਹੁਣ ਇਦਾਂ ਹੋਰ ਤਾਂ ਕੋਈ ਸਾਡੇ ਆਉਂਦਾ ਨਹੀਂ ਜਾਂਦਾ ਨਹੀਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮਨਿੰਦਰ ਸਿੰਘ ਸ਼ੇਰਪੁਰੀ ਜੀ।
ਹਾਂਜੀ, ਪਿੰਡ ਵਿੱਚ ਚੋਰੀ ਹੋਈ ਹੈ ਤੇ ਕਾਫੀ ਵੱਡਾ ਨੁਕਸਾਨ ਹੋਇਆ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਮੈਨੂੰ ਸਵੇਰੇ ਫੋਨ ਗਿਆ ਜੀ। ਜਦੋਂ ਸਵੇਰੇ ਫੋਨ ਗਿਆ ਤੇ ਦੱਸਿਆ ਕਿ ਦਿਲਬਾਗ ਸਿੰਘ ਉਹਨਾਂ ਦੇ ਘਰ ਚੋਰੀ ਹੋ ਗਈ, ਇਹਨਾਂ ਦੇ ਗਹਿਣੇ ਕੋਈ ਪੱਚੀ ਦੇ ਤੋਲੇ ਦੇ ਲਗਭਗ ਔਰ ਨੱਬੇ ਕੁ ਹਜ਼ਾਰ ਦੇ ਲਗਭਗ ਕੈਸ਼ ਸੀਗਾ, ਕੋਈ ਦਿਨਾਰ ਸੀਗੇ, ਕੱਪੜਾ ਜਿਹੜਾ ਵੀ ਜਿਹੜਾ ਸਾਰਾ ਉਹ ਪਿੱਛੋਂ ਦੀ ਵੜ ਕੇ ਲੈ ਗਏ ਆ। ਤੇ ਪੁਲਿਸ ਰਿਪੋਰਟ ਕੀਤੀ ਆ, ਪੁਲਿਸ ਮਾੜੇ ਮੋਟੇ ਬਿਆਨ ਲੈ ਕੇ ਚਲ ਗਈ ਆ, ਲੇਕਿਨ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਸੁੱਤਾ ਆ। ਕੋਈ ਵੀ ਪਿੰਡਾਂ ਦੇ ਵਿੱਚ ਕਿਸੇ ਦੀ ਸੇਫਟੀ ਨਹੀਂ ਗੀ, ਨਾ ਹੀ ਕਦੀ ਕੋਈ ਧਿਆਨ ਕੀਤਾ, ਕਿਉਂਕਿ ਜਿਹੜਾ ਚੋਰ ਵਾ, ਚੋਰ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ ਔਰ ਆਪਣੀ ਮਰਜ਼ੀ ਕਰਕੇ। ਦੇਖੋ, ਇਹ ਘਰ ਸੁੱਤਿਓ ਸੀ, ਦੂਸਰੇ ਵਿਹੜੇ ਦੇ ਮੋਹਰਲੇ ਪਾਸੇ ਸੁੱਤਿਆਂ ਦੇ ਹੀ ਚੋਰੀ ਕਰਕੇ ਲੈ ਗਏ। ਸੁਰੱਖਿਆ ਕੋਈ ਨਹੀਂ ਜੀ ਹੈ। ਜੇ ਸੁਰੱਖਿਆ ਹੋਵੇ ਤੇ ਚੋਰ ਫਿਰ ਇਹ ਬਣਨ ਵੀ ਕਿਉਂ? ਕਿਉਂਕਿ ਸੁਰੱਖਿਆ ਉਹਨਾਂ ਨੂੰ ਪਤਾ ਆ ਕਿ ਇੱਥੇ ਕੋਈ ਨਹੀਂ ਦੇਖਦਾ, ਘਰ ਹੁੰਦਿਆਂ ਹੀ ਉਹ ਅਗਲੇ ਘਰ ਭੰਨ ਕੇ ਸਾਰਾ ਕੁਝ ਲੁੱਟ ਕੇ ਲੈ ਗਏ।